ਪਟਰੋਲ ਪੰਪ ਤੇ ਜੰਮ ਕੇ ਹੰਗਾਮਾ ਹੋ ਗਿਆ ਹੈ, ਜਿੱਥੇ ਦੋ ਕੁੜੀਆਂ ਆਪਸ ਦੇ ਵਿੱਚ ਭਿੜ ਗਈਆਂ ਨੇ। ਦਰਅਸਲ ਬਿਨਾਂ ਹੈਲਮਟ ਪੈਟਰੋਲ ਨਾ ਦੇਣ ਤੇ ਹੰਗਾਮਾ ਹੋ ਜਾਂਦਾ ਹੈ। ਪੈਟਰੋਲ ਪੰਪ ਕਰਮੀਆਂ ਦੇ ਨਾਲ ਇੱਕ ਕੁੜੀ ਜਿਹੜੀ ਹੈ ਇਸ ਦੀ ਬਹਿਸ ਹੁੰਦੀ ਹੈ ਤੇ ਫਿਰ ਗੱਲ ਜਿਹੜੀ ਹੱਥੋਂ ਪਾਈ ਤੱਕ ਪਹੁੰਚ ਗਈ ਹੈ। ਲੋਕਾਂ ਦੇ ਵੱਲੋਂ ਅੱਗੇ ਵੱਧ ਕੇ ਇਹਨਾਂ ਦੋਵਾਂ ਨੂੰ ਰੋਕਿਆ ਗਿਆ। ਹਾਲਾਂਕਿ ਮਾਮਲੇ ਦੀ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੁੰਦੀ ਨਜ਼ਰ ਆ ਰਹੀ ਹੈ। ਦੱਸ ਦਈਏ ਕਿ ਜਿੱਥੇ ਰਾਮਗੜ੍ਹ ਤਾਲ ਇਲਾਕਾ, ਜਿੱਥੇ ਆਜ਼ਾਦ ਚੌਂਕ ਦਾ ਇਹ ਮਾਮਲਾ, ਤਾਂ ਗੋਰਖਪੁਰ ਦੇ ਵਿੱਚ ਪਟਰੋਲ ਪੰਪ ਤੇ ਵੇਖੋ ਕਿਵੇਂ ਹੰਗਾਮਾ ਹੋ ਗਿਆ, ਕਿਵੇਂ ਦੋ ਕੁੜੀਆਂ ਆਪਸ ਦੇ ਵਿੱਚ ਭਿੜੀਆਂ ਨੇ। ਤਾਂ ਪੂਰਾ ਮਾਮਲਾ ਇਹ ਦੱਸਿਆ ਜਾ ਰਿਹਾ ਹੈ ਕਿ ਜਿੱਥੇ ਇਹ ਜਿਹੜੀਆਂ ਦੋ ਕੁੜੀਆਂ ਨੇ ਆਪਸ ਦੇ ਵਿੱਚ ਇਹਨਾਂ ਦਾ ਵਿਵਾਦ ਹੁੰਦਾ, ਬਿਨਾਂ ਹੈਲਮਟ ਤੋਂ ਪੈਟਰੋਲ ਨਾ ਦੇਣ ਨੂੰ ਲੈ ਕੇ ਇੱਥੇ ਇਹ ਸਾਰੀ ਬਹਿਸ ਜਿਹੜੀ ਹੈ ਸ਼ੁਰੂ ਹੁੰਦੀ ਹੈ। ਪੈਟਰੋਲ ਪੰਪ ਤੇ ਜੰਮ ਕੇ ਹੰਗਾਮਾ ਹੋ ਗਿਆ ਹੈ, ਜਿੱਥੇ ਦੋ ਕੁੜੀਆਂ ਆਪਸ ਦੇ ਵਿੱਚ ਭਿੜ ਗਈਆਂ ਨੇ। ਦਰਅਸਲ ਬਿਨਾਂ ਹੈਲਮਟ ਪੈਟਰੋਲ ਨਾ ਦੇਣ ਤੇ ਹੰਗਾਮਾ ਹੋ ਜਾਂਦਾ ਹੈ। ਪੈਟਰੋਲ ਪੰਪ ਕਰਮੀਆਂ ਦੇ ਨਾਲ ਇੱਕ ਕੁੜੀ ਜਿਹੜੀ ਹੈ ਇਸ ਦੀ ਬਹਿਸ ਹੁੰਦੀ ਹੈ ਤੇ ਫਿਰ ਗੱਲ ਜਿਹੜੀ ਹੱਥੋਂ ਪਾਈ ਤੱਕ ਪਹੁੰਚ ਗਈ ਹੈ। ਲੋਕਾਂ ਦੇ ਵੱਲੋਂ ਅੱਗੇ ਵੱਧ ਕੇ ਇਹਨਾਂ ਦੋਵਾਂ ਨੂੰ ਰੋਕਿਆ ਗਿਆ। ਹਾਲਾਂਕਿ ਮਾਮਲੇ ਦੀ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੁੰਦੀ ਨਜ਼ਰ ਆ ਰਹੀ ਹੈ। ਦੱਸ ਦਈਏ ਕਿ ਜਿੱਥੇ ਰਾਮਗੜ੍ਹ ਤਾਲ ਇਲਾਕਾ, ਜਿੱਥੇ ਆਜ਼ਾਦ ਚੌਂਕ ਦਾ ਇਹ ਮਾਮਲਾ, ਤਾਂ ਗੋਰਖਪੁਰ ਦੇ ਵਿੱਚ ਪਟਰੋਲ ਪੰਪ ਤੇ ਵੇਖੋ ਕਿਵੇਂ ਹੰਗਾਮਾ ਹੋ ਗਿਆ, ਕਿਵੇਂ ਦੋ ਕੁੜੀਆਂ ਆਪਸ ਦੇ ਵਿੱਚ ਭਿੜੀਆਂ ਨੇ। ਤਾਂ ਪੂਰਾ ਮਾਮਲਾ ਇਹ ਦੱਸਿਆ ਜਾ ਰਿਹਾ ਹੈ ਕਿ ਜਿੱਥੇ ਇਹ ਜਿਹੜੀਆਂ ਦੋ ਕੁੜੀਆਂ ਨੇ ਆਪਸ ਦੇ ਵਿੱਚ ਇਹਨਾਂ ਦਾ ਵਿਵਾਦ ਹੁੰਦਾ, ਬਿਨਾਂ ਹੈਲਮਟ ਤੋਂ ਪੈਟਰੋਲ ਨਾ ਦੇਣ ਨੂੰ ਲੈ ਕੇ ਇੱਥੇ ਇਹ ਸਾਰੀ ਬਹਿਸ ਜਿਹੜੀ ਹੈ ਸ਼ੁ- ਪੈਟਰੋਲ ਪੰਪ ਤੇ ਜੰਮ ਕੇ ਹੰਗਾਮਾ ਹੋ ਗਿਆ ਹੈ, ਜਿੱਥੇ ਦੋ ਕੁੜੀਆਂ ਆਪਸ ਦੇ ਵਿੱਚ ਭਿੜ ਗਈਆਂ ਨੇ। ਦਰਅਸਲ ਬਿਨਾਂ ਹੈਲਮਟ ਪੈਟਰੋਲ ਨਾ ਦੇਣ ਤੇ ਹੰਗਾਮਾ ਹੋ ਜਾਂਦਾ ਹੈ। ਪੈਟਰੋਲ ਪੰਪ ਕਰਮੀਆਂ ਦੇ ਨਾਲ ਇੱਕ ਕੁੜੀ ਜਿਹੜੀ ਹੈ ਇਸ ਦੀ ਬਹਿਸ ਹੁੰਦੀ ਹੈ ਤੇ ਫਿਰ ਗੱਲ ਜਿਹੜੀ ਹੱਥੋਂ ਪਾਈ ਤੱਕ ਪਹੁੰਚ ਗਈ ਹੈ। ਲੋਕਾਂ ਦੇ ਵੱਲੋਂ ਅੱਗੇ ਵੱਧ ਕੇ ਇਹਨਾਂ ਦੋਵਾਂ ਨੂੰ ਰੋਕਿਆ ਗਿਆ। ਹਾਲਾਂਕਿ ਮਾਮਲੇ ਦੀ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੁੰਦੀ ਨਜ਼ਰ ਆ ਰਹੀ ਹੈ। ਦੱਸ ਦਈਏ ਕਿ ਜਿੱਥੇ ਰਾਮਗੜ੍ਹ ਤਾਲ ਇਲਾਕਾ, ਜਿੱਥੇ ਆਜ਼ਾਦ ਚੌਂਕ ਦਾ ਇਹ ਮਾਮਲਾ, ਤਾਂ ਗੋਰਖਪੁਰ ਦੇ ਵਿੱਚ ਪੈਟਰੋਲ ਪੰਪ ਤੇ ਵੇਖੋ ਕਿਵੇਂ ਹੰਗਾਮਾ ਹੋ ਗਿਆ, ਕਿਵੇਂ ਦੋ ਕੁੜੀਆਂ ਆਪਸ ਦੇ ਵਿੱਚ ਭਿੜੀਆਂ ਨੇ। ਤਾਂ ਪੂਰਾ ਮਾਮਲਾ ਇਹ ਦੱਸਿਆ ਜਾ ਰਿਹਾ ਹੈ ਕਿ ਜਿੱਥੇ ਇਹ ਜਿਹੜੀਆਂ ਦੋ ਕੁੜੀਆਂ ਨੇ ਆਪਸ ਦੇ ਵਿੱਚ ਇਹਨਾਂ ਦਾ ਵਿਵਾਦ ਹੁੰਦਾ, ਬਿਨਾਂ ਹੈਲਮਟ ਤੋਂ ਪੈਟਰੋਲ ਨਾ ਦੇਣ ਨੂੰ ਲੈ ਕੇ ਇੱਥੇ ਇਹ ਸਾਰੀ ਬਹਿਸ ਜਿਹੜੀ ਹੈ ਸ਼ੁਰੂ ਹੁੰਦੀ ਹੈ। ਪੈਟਰੋਲ ਪੰਪ ਤੇ ਜੰਮ ਕੇ ਹੰਗਾਮਾ ਹੋ ਗਿਆ ਹੈ, ਜਿੱਥੇ ਦੋ ਕੁੜੀਆਂ ਆਪਸ ਦੇ ਵਿੱਚ ਭਿੜ ਗਈਆਂ ਨੇ। ਦਰਅਸਲ ਬਿਨਾਂ ਹੈਲਮਟ ਪੈਟਰੋਲ ਨਾ ਦੇਣ ਤੇ ਹੰਗਾਮਾ ਹੋ ਜਾਂਦਾ ਹੈ। ਪੈਟਰੋਲ ਪੰਪ ਕਰਮੀਆਂ ਦੇ ਨਾਲ ਇੱਕ ਕੁੜੀ ਜਿਹੜੀ ਹੈ ਇਸ ਦੀ ਬਹਿਸ ਹੁੰਦੀ ਹੈ ਤੇ ਫਿਰ ਗੱਲ ਜਿਹੜੀ ਹੱਥੋਂ ਪਾਈ ਤੱਕ ਪਹੁੰਚ ਗਈ ਹੈ। ਲੋਕਾਂ ਦੇ ਵੱਲੋਂ ਅੱਗੇ ਵੱਧ ਕੇ ਇਹਨਾਂ ਦੋਵਾਂ ਨੂੰ ਰੋਕਿਆ ਗਿਆ। ਹਾਲਾਂਕਿ ਮਾਮਲੇ ਦੀ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੁੰਦੀ ਨਜ਼ਰ ਆ ਰਹੀ ਹੈ। ਦੱਸ ਦਈਏ ਕਿ ਜਿੱਥੇ ਰਾਮਗੜ੍ਹ ਤਾਲ ਇਲਾਕਾ, ਜਿੱਥੇ ਆਜ਼ਾਦ ਚੌਂਕ ਦਾ ਇਹ ਮਾਮਲਾ, ਤਾਂ ਗੋਰਖਪੁਰ ਦੇ ਵਿੱਚ ਪੈਟਰੋਲ ਪੰਪ ਤੇ ਵੇਖੋ ਕਿਵੇਂ ਹੰਗਾਮਾ ਹੋ ਗਿਆ, ਕਿਵੇਂ ਦੋ ਕੁੜੀਆਂ ਆਪਸ ਦੇ ਵਿੱਚ ਭਿੜੀਆਂ ਨੇ। ਤਾਂ ਪੂਰਾ ਮਾਮਲਾ ਇਹ ਦੱਸਿਆ ਜਾ ਰਿਹਾ ਹੈ ਕਿ ਜਿੱਥੇ ਇਹ ਜਿਹੜੀਆਂ ਦੋ ਕੁੜੀਆਂ ਨੇ ਆਪਸ ਦੇ ਵਿੱਚ ਇਹਨਾਂ ਦਾ ਵਿਵਾਦ ਹੁੰਦਾ, ਬਿਨਾਂ ਹੈਲਮਟ ਤੋਂ ਪੈਟਰੋਲ ਨਾ ਦੇਣ ਨੂੰ ਲੈ ਕੇ ਇੱਥੇ ਇਹ ਸਾਰੀ ਬਹਿਸ ਜਿਹੜੀ ਹੈ ਸ਼ੁਰੂ ਹੁੰਦੀ ਹੈ।